ਦਲਜੀਤ ਸਿੰਘ ਜੀ, ਅਜਨਾਲਾ ਪੇਸ਼ੀ ਦੌਰਾਨ Pardhan Mantri Bajeke ਵੱਲੋਂ ਪੁਲਿਸ ਹਿਰਾਸਤ ਦੇ ਅੰਦਰ ਹੀ ਮੀਡੀਆ ਨੂੰ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਵੱਲੋਂ ਸਿੱਧੇ ਤੌਰ ਉੱਤੇ ਕਿਹਾ ਗਿਆ ਕਿ ਜੋ Pardhan Mantri Bajeke ਵੱਲੋਂ ਇਲਜ਼ਾਮ ਲਗਾਏ ਗਏ ਨੇ Amritpal Singh ਦੇ ਉੱਤੇ, ਉਹ ਸਾਰੇ ਪੁਲਿਸ ਦੇ ਵੱਲੋਂ ਕੁੱਟਮਾਰ ਕਰਕੇ ਉਹਨਾਂ ਤੋਂ ਬਾਈਟ ਦਵਾਈ ਗਈ ਹੈ, ਵੀਡੀਓ ਬਣਾਈ ਗਈ ਹੈ ਅਤੇ ਉਹਨਾਂ ਨੇ ਆਪਣੀ ਬਾਈਟ ਵਿੱਚ ਕਿਹਾ ਕਿ ਹਜ਼ਾਰਾਂ ਹੀ ਪੇਪਰਾਂ ਤੇ ਸਾਈਨ ਕਰਵਾਏ ਗਏ ਨੇ ਤੇ ਉਹਨਾਂ ਨੇ ਇਸ ਕਿਹਾ ਕਿ ਮੀਡੀਆ ਇਹਨਾਂ ਇਸ਼ੂ ਨੂੰ ਚੱਕੇ। ਕਿਵੇਂ ਦੇਖਦੇ ਹੋ ਜੋ Pardhan Mantri Bajeke ਦੀ ਅੱਜ ਅਜਨਾਲਾ ਪੇਸ਼ੀ ਦੌਰਾਨ ਇਹ ਬਾਈਟ ਸਾਹਮਣੇ ਆਈ ਹੈ ਜੀ?
ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਜਿਹੜੇ ਕਥਨ ਨੇ ਨਾ, ਇਹ ਆਪਾਂ ਇਹ ਕਹਿ ਲਈਏ ਵੀ ਅੰਤਮ ਸੱਚ ਹੈ। ਅੰਤਮ ਸੱਚ ਕਿਵੇਂ ਹੈ ਕਿ ਜਿੰਨਾ ਮਰਜ਼ੀ ਝੂਠ ਦਾ ਵਰਤਾਰਾ ਆਲੇ ਦੁਆਲੇ ਸਮਾਜ ਦੇ ਵਿੱਚ ਫੈਲਿਆ ਰਵੇ, ਕਿਸੇ ਦੇ ਪ੍ਰਤੀ, ਕਿਸੇ ਸੱਚੇ ਬੰਦੇ ਦੇ ਪ੍ਰਤੀ ਤੁਸੀਂ ਝੂਠ ਫਰੇਬ ਜਿਹੜਾ ਹੈਗਾ ਉਹ ਫੈਲਾਉਂਦੇ ਰਹੋ, ਭਾਵੇਂ ਉਹ 10 ਸਾਲ ਫੈਲਾ ਲਓ, 20 ਸਾਲ, ਭਾਵੇਂ 40 ਸਾਲ ਫੈਲਾ ਲਓ, ਪਰ ਅਖੀਰ ਜਿਹੜਾ ਹੈਗਾ ਉਹ ਝੂਠ ਨੇ ਇੱਕ ਦਿਨ ਨੰਗਾ ਹੋਣਾ ਹੁੰਦਾ ਤੇ ਸੱਚ ਸਾਹਮਣੇ ਆਉਣਾ ਹੁੰਦਾ। ਇਹ ਤਾਂ ਬਹੁਤ ਜਲਦੀ ਆ ਗਿਆ। ਹੁਣ ਤੁਸੀਂ ਦੇਖੋ ਵੀ Pardhan Mantri Bajeke ਦੀ ਵੀ ਦਾਦ ਦੇਣੀ ਬਣਦੀ ਹੈ ਕਿ ਪੁਲਿਸ ਕਸਟਡੀ ਦੇ ਵਿੱਚ ਹੁੰਦਿਆਂ ਹੋਇਆਂ ਦੋਨੋਂ ਪਾਸੇ ਹੱਥਕੜੀਆਂ ਲੱਗੀਆਂ ਹੋਈਆਂ ਨੇ, ਪੁਲਿਸ ਵਾਲੇ ਨੇ, ਉਹਦੇ ਵਿੱਚ ਵੀ ਜਾਂਦਾ ਜਾਂਦਾ ਮੀਡੀਆ ਨੂੰ ਇਹ ਬਿਆਨ ਦੇ ਗਿਆ। ਮੇਰੇ ਖਿਆਲ ਦੇ ਨਾਲ ਕੋਈ ਹੋਰ ਸਿੰਘ ਹੁੰਦਾ, ਉਹ ਭਾਵੇਂ ਚੁੱਪ ਰਹਿ ਜਾਂਦਾ, ਪਰ Pardhan Mantri Bajeke ਜਿਹੜਾ ਸ਼ੁਰੂ ਤੋਂ ਆਪਾਂ ਕਹੀਏ ਵੀ ਬੜਾ ਬੜਬੋਲਾ ਵੀ ਹੈਗਾ, ਉਹਦੀਆਂ ਵੀਡੀਓਜ਼ ਵੀ ਵਾਇਰਲ ਹੁੰਦੀਆਂ ਰਹੀਆਂ ਤੇ ਅੱਜ ਜਦੋਂ ਉਹ ਸਿੱਖੀ ਸਰੂਪ ਦੇ ਵਿੱਚ ਹੈ ਤੇ ਅੱਜ ਵੀ ਉਹ ਬੇਬਾਕੀ ਦੇ ਨਾਲ ਗੱਲਬਾਤ ਆਪਣੀ ਰੱਖ ਜਾਂਦਾ ਹੈ। ਇਹੋ ਜਿਹਾ ਹੀ ਬਿਆਨ ਇੱਕ ਵਾਰੀ ਪਿਛਲੀ ਪੇਸ਼ੀ ਦੇ ਉੱਤੇ ਵੀ ਉਹਨਾਂ ਨੇ ਦਿੱਤਾ ਸੀ ਕਿ ਜਿਹੜਾ ਬਿਕਰਮਜੀਤ ਮਜੀਠੀਆ ਹੈਗਾ, ਉਹ ਮੇਰਾ ਨਾਮ ਲੈ ਕੇ ਕਹਿ ਰਿਹਾ ਕਿ ਬਾਜੇਕੇ ਨੇ ਇਹ ਗੱਲ ਕਹੀ ਹੈ, ਕਹਿੰਦਾ ਮਜੀਠੀਏ ਨੂੰ ਇਲਾਜ ਕਰਵਾਉਣਾ ਚਾਹੀਦਾ ਆਪਣਾ ਦਿਮਾਗ ਦਾ, ਜੇਕਰ ਉਹਦੇ ਕੋਲ ਪੈਸੇ ਨਹੀਂ ਹੈ ਤੇ ਜਥੇਬੰਦੀ ਦੇ ਦਿੰਦੀ ਆ। ਸੋ ਉਦੋਂ ਵੀ ਇੱਕ ਬਿਆਨ ਨੇ ਖਲਬਲੀ ਮਚਾ ਦਿੱਤੀ ਸੀ ਤੇ ਅੱਜ ਵਾਲੇ ਬਿਆਨ ਨੇ ਉਹ ਸਾਰੀ ਗੱਲ ਦੇ ਉੱਤੇ ਜਿਹੜਾ ਪਾਣੀ ਫੇਰ ਕੇ ਰੱਖ ਦਿੱਤਾ, ਜਿਹੜੀ ਇੱਕ ਘਾੜਤ ਘੜੀ ਗਈ ਸੀ ਕਿ Amritpal Singh ਹੋਰੀ ਜੇਲ੍ਹ ਦੇ ਵਿੱਚ ਨਸ਼ੇ ਕਰਦੇ ਨੇ, ਵੱਖ-ਵੱਖ ਤਰੀਕੇ ਦੇ ਨਸ਼ੇ ਜਿਹੜੇ ਆ ਉਹ ਕਰ ਰਹੇ ਆ। ਤੇ ਇਹ ਕਹਿੰਦਾ ਕੌਣ ਹੈ? ਜੋ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ ਸੀ ਕਿ Pardhan Mantri Bajeke ਇਹ ਗੱਲ ਕਹਿੰਦਾ, ਤੇ ਉਹਦੇ ਕੋਲੋਂ ਉਹ ਸਾਈਨ ਹੋਈ ਹੋਈ ਇੱਕ ਚਿੱਠੀ ਵੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਦਿਖਾਈ ਜਾਂਦੀ ਹੈ। ਮਤਲਬ ਕਹਿਣ ਦਾ ਵੀ ਕੁੱਲ ਮਿਲਾ ਕੇ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, ਜਿਹੜਾ ਭਾਈ Amritpal Singh ਦੇ ਉੱਤੇ ਕੀਤਾ ਕਿ ਕੋਈ ਕਸਰ ਨਹੀਂ ਛੱਡੀ ਜਾ ਰਹੀ ਭਾਈ Amritpal Singh ਹੋਰਾਂ ਨੂੰ ਬਦਨਾਮ ਕਰਨ ਦੇ ਲਈ। ਜਿਸ ਦਿਨ ਤੋਂ ਲੈ ਕੇ ਉਹ ਰੂਪੋਸ਼ ਹੋਏ, ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, ਉਸ ਵੇਲੇ ਤੋਂ ਲੈ ਕੇ ਕਿਵੇਂ AI ਦੇ ਨਾਲ ਤਸਵੀਰਾਂ ਬਣਾ ਬਣਾ ਕੇ ਉਹਨਾਂ ਦੀਆਂ ਭੱਜਦਿਆਂ ਦੀਆਂ, ਕਿਸੇ ਟਾਂਗੇ ਤੇ ਬੈਠਿਆਂ ਦੀਆਂ, ਕੋਈ ਐਨਰਜੀ ਡਰਿੰਕ ਪੀਂਦਿਆਂ ਦੀਆਂ ਉਹ ਬਣਾਈਆਂ ਗਈਆਂ, ਹਾਸੋਹੀਣਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਉਹਨਾਂ ਦਾ ਕਿਰਦਾਰ ਸਿੱਖ ਕੌਮ ਦੇ ਵਿੱਚ ਬਣਿਆ ਉਹਨੂੰ ਢਾਹ ਲਾਈ ਜਾਵੇ, ਲੋਕ ਸੀਰੀਅਸ ਲੈਣੋਂ ਹਟ ਜਾਣ। ਤੇ ਹੁਣ ਜਦੋਂ ਜਿਸ ਦਿਨ ਦਾ ਇਹ ਸੋਸ਼ਲ ਮੀਡੀਆ ਦੇ ਉੱਤੇ ਘੁੰਮ ਰਿਹਾ ਸੀ ਨਾ ਸਾਰਾ ਕਿ ਨਸ਼ੇ ਦਾ ਸੇਵਨ ਕਰਦਾ ਹੈ, ਕੁਝ ਜਿਹੜੇ ਪੰਜਾਬ ਵਿਰੋਧੀ ਅਖਬਾਰ ਨੇ, ਆਪਾਂ ਨਾਮ ਨਾ ਵੀ ਲਈਏ ਸਾਰਿਆਂ ਨੂੰ ਪਤਾ ਹੀ ਹੈ, ਉਹਨਾਂ ਦੇ ਵਿੱਚੋਂ ਦੇਖਿਆ ਗਿਆ ਕਿ ਕਿਵੇਂ ਉਹਨਾਂ ਦੇ ਅੰਦਰੋਂ ਇੱਕ ਜਿਹੜੀ ਅੱਗ ਹੈਗੀ ਹੈ, ਇੱਕ ਆਪਾਂ ਕਹੀਏ ਵੀ ਧੁਖਦਾ ਉਹਨਾਂ ਦਾ ਹਿਰਦਾ ਭਾਈ Amritpal Singh ਨੂੰ ਦੇਖ ਕੇ। ਤੇ ਉਹ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਆਉਂਦੀ ਹੈ ਤੇ ਉਹ ਹੈਡਲਾਈਨਾਂ ਬਣਾ ਕੇ ਛਾਪਦੇ ਨੇ।
ਸੋ ਉਹਨਾਂ ਨੇ ਉਹ ਉਦਣ ਵੀ ਛਾਪੀਆਂ ਕਿ ਲਓ ਜੀ ਇਹ ਨਸ਼ੇ ਕਰਦਾ ਜੀ, ਉਹ ਕਰਦਾ, ਆਹ ਕਰਦਾ। ਸੋ Pardhan Mantri Bajeke ਦਾ ਪੁੱਤਰ ਹੈ ਇੱਕ, ਉਹਨੇ ਆਪਣੇ ਕੋਲੋਂ ਵੀਡੀਓ ਬਣਾ ਕੇ ਵੀ ਇਹ ਗੱਲ ਉਸ ਦਿਨ ਕਹਿ ਦਿੱਤੀ ਸੀ ਕਿ ਮੇਰੇ ਫਾਦਰ ਨੇ ਇਹੋ ਜਿਹੀ ਕੋਈ ਗੱਲ ਨਹੀਂ ਕਹੀ ਤੇ ਨਾ ਹੀ ਪ੍ਰਧਾਨ ਮੰਤਰੀ, ਮਾਫ ਕਰਨਾ, ਜਿਹੜੇ Amritpal Singh ਨੇ ਉਹ ਕੋਈ ਨਸ਼ਾ ਕਰਦੇ ਨੇ। ਹੁਣ ਅੱਜ Pardhan Mantri Bajeke ਔਰ ਭਗਵੰਤ ਸਿੰਘ ਜਿਹੜੇ ਨੇ ਉਹਨਾਂ ਨੇ ਬਿਆਨ ਦੇ ਕੇ ਤੇ ਉਹ ਸਾਰਾ ਜਿਹੜਾ ਨੈਰੇਟਿਵ ਬਣਾਇਆ ਗਿਆ ਸੀ ਭਾਈ Amritpal Singh ਦੇ ਖਿਲਾਫ ਉਹ ਤੋੜ ਦਿੱਤਾ। ਇੱਕ ਜਿਹੜੀ ਅਸ਼ਲੀਲ ਚੈਟ ਦੀ ਵੀ ਗੱਲ ਕੀਤੀ ਜਾਂਦੀ ਹੈ, Pardhan Mantri Bajeke ਉਹਦੇ ਬਾਰੇ ਵੀ ਗੱਲ ਕਰ ਗਿਆ ਕਿ ਉਹ ਵੀ ਸਾਰਾ ਕੁਝ ਝੂਠ ਹੈਗਾ। ਤੇ ਜਿਹੜੀ ਗੱਲ ਦੇਖੋ ਹੁਣ ਵੱਡੀ ਗੱਲ ਜਿਹੜੀ ਹੈ ਸੋਚਣ ਦੇ ਵਿਚਾਰ ਨਾਲ ਹੀ ਕਿ ਕਹਿੰਦਾ ਵੀ ਸਾਡੇ ਕੋਲ ਹਜ਼ਾਰਾਂ ਖਾਲੀ ਪੇਪਰਾਂ ਦੇ ਉੱਤੇ ਜਾਂ ਪੇਪਰਾਂ ਦੇ ਉੱਤੇ ਜਿਹੜੇ ਕੁੱਟ ਮਾਰ ਕੇ ਸਾਈਨ ਕਰਵਾਏ ਗਏ ਆ। ਮਤਲਬ ਪਹਿਲਾਂ ਸਾਈਨ ਖਾਲੀ ਪੇਜ ਦੇ ਉੱਤੇ ਕਰਵਾ ਲਓ, ਉਹਦੇ ਉੱਤੇ ਜੋ ਮਰਜ਼ੀ ਲਿਖ ਦਿਓ। ਇਹ ਅੱਜ ਵੀ ਚੱਲ ਰਿਹਾ। ਇਹ ਨੈਰੇਟਿਵ ਬਣਾਉਣਾ ਕੌਣ ਚਾਹੁੰਦਾ? ਹੁਣ ਡਿਬਰੂਗੜ੍ਹ ਦੀ ਜਿਹੜੀ ਹੈ ਜਾਂ ਫਿਰ ਅਸਾਮ ਦੀ ਗਵਰਨਮੈਂਟ ਤਾਂ ਨਹੀਂ ਕਰ ਰਹੀ ਇਹ, ਇਹ ਕੌਣ ਕਰ ਰਿਹਾ ਫਿਰ? ਇਹ ਸਾਨੂੰ ਸਮਝਣਾ ਪਊਗਾ ਵੀ ਅੱਜ ਵੀ ਉਹ ਚੀਜ਼ ਬਣਾਈ ਜਾ ਰਹੀ ਹੈ। ਜਦੋਂ ਜਦੋਂ ਵੀ ਸਿੱਖ ਯੋਧੇ, ਸਿੱਖ ਹੱਕਾਂ ਦੀ ਗੱਲ ਕਰਨ ਵਾਲੇ ਨੌਜਵਾਨ ਉੱਠਦੇ ਨੇ, ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਉਹ ਭਾਵੇਂ ਭਾਈ ਦੀਪ ਸਿੰਘ ਸਿੱਧੂ ਕਿਉਂ ਨਾ ਹੋਵੇ, ਭਾਈ ਜੋਗਾ ਸਿੰਘ ਖਾਲਿਸਤਾਨੀ ਸੀ ਇੱਕ, ਜਿਹਨੂੰ ਰੋਡ ਐਕਸੀਡੈਂਟ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਸੋ ਹੋਰ ਬੜੇ ਪਿਛਲੇ ਸਮੇਂ ਦੇ ਵਿੱਚ ਯੋਧੇ ਹੋਏ ਨੇ, ਸਿੱਖ ਹੱਕਾਂ ਦੀ ਗੱਲ ਕਰਨ ਵਾਲੇ ਨੌਜਵਾਨ ਹੋਏ ਨੇ, ਜਿਨ੍ਹਾਂ ਨੂੰ ਬਦਨਾਮ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਕੋਈ ਐਕਸੀਡੈਂਟ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਵੀ ਉਹ ਮਤਲਬ ਕਿ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਤੇ ਅੱਜ ਵੀ ਇਹੋ ਜਿਹੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ ਭਾਈ Amritpal Singh ਦੇ ਉੱਤੇ ਉਹਨਾਂ ਨੂੰ ਬਦਨਾਮ ਕਰਨਾ ਜਾਂ ਸਾਰੀ ਗੱਲਬਾਤ ਹੈਗੀ ਹੈ, ਪਰ ਫਿਰ ਵੀ ਉਹ ਜਲਦ ਤੋਂ ਜਲਦ ਆਪਾਂ ਕਹੀਏ ਕੁਝ ਹੀ ਮਹੀਨਿਆਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਹੀ ਉਹ ਪਰਦਾਫਾਸ਼ ਜਿਹੜਾ ਹੈਗਾ ਹੋ ਜਾਂਦਾ, ਜੋ ਕਿ ਅੱਜ ਜਿਹੜਾ Pardhan Mantri Bajeke ਆ ਉਹਨੇ ਸਾਰੀ ਗੱਲ ਸਾਹਮਣੇ ਰੱਖ ਦਿੱਤੀ ਆ। ਹੁਣ ਮੀਡੀਆ ਵੀ ਚੁੱਕ ਚੁੱਕ ਕੇ ਚਲਾ ਰਿਹਾ ਉਹ ਬਿਆਨ ਵੀ ਇਹ Pardhan Mantri Bajeke ਨੇ ਇਹ ਗੱਲ ਕਹਿ ਦਿੱਤੀ ਹੈ ਜੀ, ਦੇਖੋ ਦੇਖੋ ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਸੋ ਅੱਜ ਜਿਹੜੀ ਗੱਲ ਕਹਿ ਰਹੇ ਆ ਉਹ ਗੱਲ ਬਿਲਕੁਲ ਸੱਚੀ ਹੈ, ਕਿਉਂਕਿ ਜਿਸ ਦਾ ਬਿਆਨ ਸੀ ਉਹਨੇ ਇਹ ਗੱਲ ਠੁਕਰਾ ਦਿੱਤੀ ਹੈ ਕਿ ਮੈਂ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਜਿਹੜਾ ਹੈਗਾ ਉਹ ਨਹੀਂ ਦਿੱਤਾ ਜੀ।
ਜੀ ਦਲਜੀਤ ਸਿੰਘ ਜੀ, ਜੋ ਕਾਫੀ ਕਾਲੂ ਕੇ ਕਾਫੀ ਦੇਰ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਤੇ ਲਗਾਤਾਰ ਜੋ ਚੀਜ਼ਾਂ ਸਾਹਮਣੇ ਆ ਰਹੀ ਸੀਗੀਆਂ, ਉਹਨਾਂ ਹਰ ਇੱਕ ਜੋ ਐਲੀਗੇਸ਼ਨ Amritpal Singh ਲੱਗੇ ਸੀ, ਉਹਨਾਂ ਸਾਰਿਆਂ ਉੱਤੇ ਅੱਜ ਖੁੱਲ੍ਹ ਕੇ ਪੁਲਿਸ ਦੀ ਕਸਟਡੀ ਵਿੱਚ Pardhan Mantri Bajeke ਬੋਲੇ ਨੇ ਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। ਤੇ ਤੁਹਾਡਾ ਧੰਨਵਾਦ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।